ਫਾਈਨਲ ਟੈਕੋ ਬੋਲੋ ਮੇਰੇ ਬੋਲੋ ਬੋਲੋ ਪਿੱਤੀ ਪਾ ਲਿਖੀ ਤੇ ਬਹੁਤ ਜ਼ਿਆਦਾ ਪਿੱਤੀ ਪਾ ਲਿਖੀ ਮੈਂ ਇੱਕ ਬੋਤਲ ਨਾ ਪੂਰਾ ਹੋ ਗਿਆ ਇੱਕ ਬੋਤਲ ਰਹਿਣ ਚ ਹੈ ਟੈਨਸ਼ਨ ਨਹੀਂ ਕਿੱਥੇ ਕਿੱਥੇ ਆਉਂਦਾ ਮੈਂ ਕੀ ਕਰਾਉਣ ਮੈਂ ਮੈਨੂੰ ਇਹਨਾਂ ਨੇ ਸੜਕ ਤੇ ਲਾਤਾ ਮੈਨੂੰ ਇਹਨਾਂ ਨੇ ਆਪ ਹੀ ਗਿਆ ਸੀ ਤਰ੍ਹਾਂ ਮੈਂ ਕੱਲ੍ਹ ਇਸ ਤੇ ਮੈਂ ਨਹੀਂ ਕਰਦੇ ਨਹੀਂ ਕਰਦੇ ਨਿੱਕਾ ਜਿਹਾ ਬੱਚਾ ਲੈ ਕੇ ਝੋਲੀ ਵਿੱਚ ਲੈ ਲੈ ਕੇ ਬਹੁਤ ਸੋਹਾਂ ਖੰਦੀ ਰਹੀ ਹੈਗੀ ਆ ਇਹਨਾਂ ਨੇ ਮੇਰਾ ਕੋਈ ਸੁਵਾਈ ਨਹੀਂ ਕੀਤੀ ਕਿ ਮੈਂ ਬਹੁਤ ਜ਼ਿਆਦਾ ਇਹਨਾਂ ਅੱਗੇ ਬਹੁਤ ਮਿੰਤਾ ਕੀਤੀ ਗਈਆਂ ਜਿਹੜੇ ਫਰਜੀ ਏਜੰਟ ਨੇ ਉਹਨਾਂ ਦੇ ਕੋਲ ਅੱਕੇ ਹੋਏ ਸਾਡੇ ਆ ਵੀਰ ਜਿਹੜੇ ਤੁਹਾਡੇ ਕੈਮਰੇ ਦੇ ਵਿੱਚ ਹੁਣੇ ਕੈਚ ਹੋਏ ਨੇ ਕਿ ਸਾਡੀ ਭੈਣ ਬੜਾ ਰੋ ਰੋ ਕੇ ਤੁਹਾਨੂੰ ਆਪਣਾ ਦੁੱਖ ਦੱਸ ਰਹੀ ਆ ਇਹਨਾਂ ਕੋਈ ਅੱਜ ਤੋਂ 3 ਸਾਲ ਪਿਛਲੇ ఢాక్కే ਦੇ ਵਿੱਚ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਕੁਝ ਵੀਰ ਇਹਨਾਂ ਨੇ ਆਪ ਪਰਸਨਲ ਪੈਸੇ ਦਿੱਤੇ ਕਿਸੇ ਏਜੰਟ ਨੂੰ ਉਹ ਬਲਦੇਵ ਸਿੰਘ ਏਜੰਟ ਆ ਤੇ ਉਹਦੇ ਨਾਲ ਇੱਕ ਕੋਈ ਲੇਡੀਸ ਆ ਜਿਹੜੀ ਅਕਵਿੰਦਰ ਕੋਰ ਪਤਨੀ ਜਰਨੈਲ ਸਿੰਘ ਗੋਲਡੀ ਜਿਹਦਾ ਸੀਨੀਅਰ ਆ ਇਹ ਸੀਨੀਅਰ ਆ ਅਕਵਿੰਦਰ ਕੋਰ ਸੀਨੀਅਰ ਦੱਸਦੇ ਆ ਇਹਨਾਂ ਭੱਲਾ ਕਲੋਨੀ ਸ਼ਰਾਟਾ ਅੰਮ੍ਰਿਤਸਰ ਦੇ ਵਿੱਚ ਇੱਕ ਆਪਣਾ ਆਫਿਸ ਫਰਜੀ ਆਫਿਸ ਬਣਾਇਆ ਸੀਗਾ ਤੇ ਉਹਦੇ ਵਿੱਚ ਇਹਨਾਂ ਕਹਿਆ ਵੀ ਤੁਹਾਡੇ ਬੇਟਿਆਂ ਨੂੰ ਅਸੀਂ ਬਾਹਰ ਘੇੜ ਦਿਆਂਗੇ 14 ਬੱਚੇ ਨੇ ਸਾਡੇ ਕਿਸੇ ਨੇ ਕਿਤੇ ਜਾਣ ਵਾਸਤੇ ਪੈਸੇ ਦਿੱਤੇ ਕਿਸੇ ਨੇ ਕਿਤੇ ਜਾਣ ਵਾਸਤੇ ਪੈਸੇ ਦਿੱਤੇ ਆ ਤੇ ਜਾਂ ਸਾਰੇ ਦੇ ਸਾਰੇ ਹੀ ਉਤਰਾਂ ਦੇ ਉਤਰਾਂ ਰਹਿ ਗਏ ਨੇ ਹੁਣ ਇਹ ਭੈਣ ਇੱਕ ਸਾਡੀ ਹੁਣੇ ਸਾਡਾ ਤੁਹਾਡੇ ਕੈਮਰੇ ਦੇ ਵਿੱਚ ਆਈ ਸੀਗੀ ਇਹ ਰੋ ਰੋ ਕੇ ਆਪਣਾ ਦਰਦ ਦੱਸ ਰਹੀ ਇੱਕ ਬੇਟਾ ਇਹਦਾ ਐਕਸਪਾਇਰ ਹੋ ਗਿਆ ਵਾ ਤੇ ਦੂਸਰਾ ਬੇਟਾ ਵੀ ਜਿਹੜਾ ਇਹਦਾ ਉਹੀ ਵਿਚਾਰਾ ਇਤਰਾ ਕੱਖਾਂ ਹੌਲਾ ਤੁਰੇ ਤੇ ਦਾ ਆਪਣਾ ਘਰ-ਬਾਰ ਵੇਚ ਕੇ ਇਸ ਨੇ ਤੇ ਫਿਰ ਉਹ ਇਹਨਾਂ ਨੂੰ ਏਜੰਟਾਂ ਨੂੰ ਪੈਸੇ ਦਿੱਤੇ ਵੇਖੋ ਇਹ ਜਿਹੜੇ ਏਜੰਟ ਫਰਜੀ ਏਜੰਟ ਬਣੇ ਨੇ ਜਿਹੜੇ ਚੰਗਾ ਕੋਈ ਕੰਮ ਕਰਦੇ ਜਿਹੜੇ ਸਾਡੇ ਬੱਚਿਆਂ ਨੂੰ ਬਾਹਰ ਨਿਊਜ਼ੀਲੈਂਡ ਅੰਗਲੈਂਡ ਕੈਨੇਡਾ ਵਗੈਰਾ ਭੇਜਦੇ ਅਮਰੀਕਾ ਭੇਜਦੇ ਨੇ ਇਹ ਉਹਨਾਂ ਦਾ ਵੀ ਐਕਸ਼ਨ ਨੂੰ ਖਰਾਬ ਕਰਦੇ ਨੇ ਮੈਂ ਪ੍ਰਸ਼ਾਸਨਗਾਰੀ ਬੇਨਤੀ ਕਰਦਾ ਕਿਸਾਨ ਜਿੱਥੇ ਬੰਦੀ ਵੱਲੋਂ ਕਿ ਜੇਕਰ ਇਹੋ ਜਿਹੇ ਫਰਜੀ ਤੁਸੀਂ ਏਜੰਟਾਂ ਦੇ ਕਾਰਵਾਈ ਨਹੀਂ ਪਾਉਣੀ ਤੇ ਪਬਲਿਕ ਦੇ ਇਸੇ ਤਰ੍ਹਾਂ ਖਰਾਬ ਹੁੰਦੀ ਰਹੂਗੀ ਅੱਜ ਤੋਂ ਪਿਛਲੇ ਮਹੀਨੇ ਸੀਪੀ ਸਾਹਿਬ ਨੂੰ ਇਹਨਾਂ ਨੇ ਕੋਈ ਦਰਖਾਸਤ ਦਿੱਤੀ ਸੀਗੀ ਤੇ 1 ਮਹੀਨਾ ਦੇ 6 ਦਿਨ ਹੋ ਗਏ ਹਾਲੀਓ ਜਿਹੜੇ ਐਸਐਚਓ ਸਾਹਿਬ ਨੂੰ ਇਹਨਾਂ ਨੇ ਗਾਂ ਮਾਰ ਕੀਤੀ ਆ ਉਹਨੇ ਇੱਕ ਵਾਰ ਨਹੀਂ ਉਹਨਾਂ ਨੂੰ ਬੁਲਾ ਕੇ ਪੁੱਛਿਆ ਵੀ ਅਸੀਂ ਤੁਹਾਡੇ ਤੇ ਜਿਹੜੇ ਬੰਦਿਆਂ ਨੇ ਆਹ ਫੜਫੜ ਕੀਤਾ ਵਾ ਵੀ ਇਹਨਾਂ ਦੇ ਕੀ ਕਾਰਵਾਈ ਕਰਨੀ ਆ ਕੱਲ ਜਦੋਂ ਮੇਰੇ ਇਹਨਾਂ ਨਾਲ ਗੱਲ ਭਾਧੀ ਤੇ ਉਹਦੇ ਗੋਲਡੀ ਦੇ ਡੈਡੀ ਨੇ ਕਿਹਾ ਮੈਂ ਇੱਕ ਐਸਐਚਓ ਰਿਟਾਇਰ ਹੋਇਆ ਵਾਂ ਮੈਨੂੰ ਮੇਰੇ ਬੇਟੇ ਬਾਰੇ ਨਹੀਂ ਪਤਾ ਮੈਨੂੰ ਮੇਰੀ ਨੌ ਬਾਰੇ ਨਹੀਂ ਪਤਾ ਕਿੱਥੇ ਰਹਿੰਦੇ ਨੇ ਵੇਖੋ ਮੈਂ ਇੱਕ ਇਨਸਾਨ ਆ ਮੈਨੂੰ ਨਹੀਂ ਪਤਾ ਮੇਰਾ ਪੁੱਤ ਕਿੱਥੇ ਰਹਿੰਦਾ ਮੇਰੀ ਨੌ ਕਿੱਥੇ ਰਹਿੰਦੀ ਮੇਰੀ ਧੀ ਕਿੱਥੇ ਰਹਿੰਦੀ ਆ ਉਹ ਕਹਿੰਦਾ ਮੈਂ ਇੱਕ ਐਸਐਚਓ ਰਿਟਾਇਰ ਹੋਇਆ ਵਾਂ ਸੰਧੂ ਕਲੋਨੀ ਵਿੱਚ ਅਹਰੇ ਰਹਿ ਰਿਹਾ ਤੇ ਮੈਂ ਇੱਕ ਮਾਨਦਰ ਆ ਖਡਗਾਂ ਡਿਫੈਂਸ ਕਲੋਨੀ ਕਹਿੰਦਾ ਮੈਂ ਇੱਕ ਰਿਟਾਇਰ ਹੋਇਆ ਵਾਂ ਤੇ ਮੈਂ ਇੱਕ ਮਾਨਦਰ ਐ ਸੱਚੋਂ ਵੇਖੋ ਤੂੰ ਮਾਨਦਰ ਹੋਏਗਾ ਤੇ ਜਦੋਂ ਕਿਸੇ ਬੱਚੇ ਨੇ ਕਿਸੇ ਨੇ ਡੱਗੇ ਮਾਰੀ ਪਿਓ ਦਾ ਨਾਮ ਪਹਿਲਾਂ ਆਉਣਾ ਵੀ ਤੇਰੇ ਪਿਓ ਦਾ ਨਾਮ ਕੀ ਆ ਤੇਰੇ ਦਾਦੀ ਨੇ ਨਾਂ ਕੀ ਆ ਮੈਸਚੋ ਸਾਹਿਬ ਨੇ ਕਿਹਾ ਵੀ ਤੁਸੀਂ ਤੇ ਐਸਚੋ ਰਟਾਇਰ ਹੋ ਗਏ ਮਾਨਦਾਰ ਬਣ ਕੇ ਤੁਹਾਨੂੰ ਤੇ ਰਿਵਾਰਡ ਮਿਲ ਗਏ ਦਰਬਾਰ ਤੋਂ ਮਿਲ ਗਏ ਪਰ ਜਿਹੜੇ ਤੇਰੇ ਨੌ ਪੁੱਤ ਨੇ ਠੱਗੀ ਮਾਰੀ ਉਹਨਾਂ ਨੂੰ ਵੀ ਪੇਸ਼ ਕਰਾਣਾ ਉਹ ਕਹਿੰਦਾ ਮੈਨੂੰ ਪਤਾ ਨਹੀਂਗਾ ਕੱਲ ਹੀ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਸੀਗੀ ਮੰਗੇ ਆ ਵੀ ਅਸੀਂ ਕਹਿੰਦੇ ਆ ਵੀ ਉਹ ਫਰਜੀ ਏਜੰਟ ਨੂੰ ਪੁੱਛਿਆ ਜਾਵੇ ਵੀ ਜਿਹੜੀ ਤੂੰ ਇਹਨਾਂ ਨੇ ਠੱਗੀ ਮਾਰੀ ਉਹਨਾਂ ਨੇ ਜਦੋਂ ਤੂੰ ਚੈੱਕ ਕਢਕੜ ਦਿੱਤੇ ਆ ਉਹਨਾਂ ਨੂੰ ਪਰਨੋਡ ਲਿਖਲੇ ਦਿੱਤੇ ਆ ਤੇ ਮੈਂ ਤੁਹਾਡੇ ਤੋਂ ਪੈਸੇ ਲੈ ਕੇ ਵਾਪਸ ਕਰੂੰਗਾ ਜੇਕਰ ਉਹ ਨਾਂ ਕੀਤਾ ਉਹਨੇ ਕੁਝ ਤੇ ਮੈਂ ਸਰਵਨ ਸਿੰਘ ਪਨੇਰ ਜੀ ਨਾਲ ਮੇਰੀ ਗੱ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਆਪਣੇ ਜਥੇਬੰਦੀ ਵੱਲੋਂ ਜੇਕਰ ਉਹਨਾਂ ਇਹਨਾਂ ਦੇ ਪੈਸੇ ਨਾ ਮੋੜੇ ਤਾਂ ਅਗਲੀ ਕਾਰਵਾਈ ਜਿਹੜੀ ਆ ਅਸੀਂ ਕਿਸਾਨ ਸੰਘਰਸ਼ ਕਮੇਟੀ ਉਹਨਾਂ ਨਾਲ ਜਿੱਠਾਂਗੇ ਅਸੀਂ ਉਹ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਵੀ ਜੇ ਤੁਸੀਂ ਆਪ ਤੇ ਚਲੋ ਨਹੀਂ ਜਨਾਬ ਤੇ ਕੁਰਸੀ ਦੇ ਤੁਸੀਂ ਮਾਲਕ ਜੀ ਠੀਕ ਹੈ ਡਿਸਟ੍ਰਿਕਟ ਅਮਰitsar ਦੇ ਪਰ ਤੁਸੀਂ ਜਿਹੜੇ ਆਫਸਰ ਦੀ ਸੀਨੀਅਰ ਮਾਨਦਾਰ ਅਫਸਰ ਦੀ ਜਿਹੜੀ ਡਿਊਟੀ ਲਈ ਆ ਹੋਰ ਕਿਸੇ ਅਫਸਰ ਦੀ ਡਿਊਟੀ ਲਾ ਦੇ ਉਹ ਨਹੀਂ ਉਹ ਕੰਮ ਕਰਦਾ ਹੋਰ ਕਿ ਇਹਦੀ ਡਿਊਟੀ ਸਾਨੂੰ ਆਪ ਜੀ ਤੇ ਵਿਸ਼ਵਾਸ ਹੈ ਆ ਐਸਐਸਪੀ ਸਾਹਦੇ ਵਿਸ਼ਵਾਸ ਹੁੰਦਾ ਸੀਪੀ ਸਾਹਬ ਤੇ ਵਿਸ਼ਵਾਸ ਹੁੰਦਾ ਕਿ ਉਹ ਸਾਡੇ ਕੰਮ ਨੂੰ ਸਾਡੇ ਸੁਣਨਗੇ ਪਰ 1 ਮਹੀਨਾ 5 ਦਿਨ ਹੋ ਗਏ ਜਿਹੜੀ ਉਹਨਾਂ ਡਿਊਟੀ ਲਾਈ ਉਹਨਾਂ ਹਾਲੇ ਤੱਕ ਕੋਈ ਕਤਾਈ ਵਰਤੀ ਆ ਕੋਈ ਕੰਮ ਨਹੀਂ ਹੋਇਆ ਅਸੀਂ ਬੇਨਤੀ ਕਰਦੇ ਹਾਂ ਜੇ ਐਕਸ਼ਨ ਨਾ ਹੋਇਆ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਰਲ ਕੇ ਫਿਰ ਉਹਦੇ ਘਰ ਦੇ ਬੁਗੜੀ ਧਰਨਾ ਲਾਵਾਂਗੇ ਫਿਰ ਜੋ ਸਾਡੇ ਕਾਰਵਾਈ ਕਰਨੀ ਕਿਸੇ ਨੇ ਕਰ ਦੇਵੇ ਮੈਂ ਨਾ ਬਲਜੀਤ ਸਿੰਘ ਜੀ ਪਿੰਡ ਮੇਰਾ ਮਹਾਵਾ ਦੋਮ ਬੜਾ ਦੇ ਪੈਸੇ ਦਿੱਤੇ ਨੇ ਇੰਗਲੈਂਡ ਲਾ ਕੀ ਹੋਇਆ ਤਾਹ ਕੋ ਜਿਹੜੀ ਠੱਗੀ ਹੋਈ ਆ ਇੰਗਲੈਂਡ ਇੰਗਲੈਂਡ ਜਾਣ ਨੂੰ ਇਹਨਾਂ ਪਹੇ ਲੈ ਸਾਡਕੋ ਕਿੰਨੇ ਕੀ ਨਾਮ ਸੀ ਉਹਦਾ ਬੰਦਾ ਉਹਦਾ ਇੱਕ ਜਿਹੜਾ ਜਿਹਦੇ ਘਰ ਕੰਮ ਕਰਦੇ ਜੰਟੀ ਦਾ ਉਹਦਾ ਨਾਮ ਬਲਦੇਵ ਸਿੰਘ ਹੈ ਤੇ ਜਿਹੜੀ ਮੈਡਮ ਹੈ ਉਹਦਾ ਨਾਮ ਕੁਮਿੰਦਰ ਕੋਹੜ ਹੈ ਉਹਦੇ ਘਰ ਵਾਲਿਆਂ ਦਾ ਨਾਮ ਜਰਨੈਲ ਸਿੰਘ ਹੈ ਤੇ ਇਹ ਸਾਰੇ ਬੰਦੇ ਇੱਕ ਉਹਦੇ ਘਰ ਹੀ ਬਲਦੇਵ ਸਿੰਘ ਦੇ ਘਰੇ ਦਫਤਰ ਬਣਾਇਆ ਹੈ ਕਿੰਨੇ ਲੋਕਾਂ ਨਾਲ ਠੱਗੀ ਹੋਈ ਹੈ ਇਹ ਜੀ 15 ਜਣੇ ਨੇ ਅੱਛਾ 15 ਜਣੇ ਕਿੱਥੇ ਜਾਣ ਦਾ ਲਾਲਜ ਤੁਹਾਨੂੰ ਚਾਂਸ ਇਹ ਕਿ ਇਹ ਗਲੈਡ ਜਾਣਾ ਕਿ ਆਸਟ੍ਰੇਲੀਆ ਜਾਣਾ ਸਾਰੇ ਰੱਖ ਵੱਖ-ਵੱਖ ਦੇਸ਼ਾਂ ਦੇ ਦਿੱਤੇ ਅੱਛਾ ਕਿੰਨੀ ਟੋਟਲ ਅਮਾਉਂਟ ਦੇ ਚੁੱਕੇ ਨੇ ਸਾਰੇ ਲੋਕਲੇ ਸਾਰੇ ਜਿੰਨੇ ਜਿੰਨੇ ਨੇ ਕਿਤੀ ਕਿ 15 ਦਿਨ ਤੱਕ 14 ਦਿਨ ਤੱਕ ਜਾਂ 8-8 ਦੇ ਹਿਸਾਬ ਨਾਲ ਜਾਂ 7 ਦੇ ਸੋ ਟੋਟਲ ਕਿੰਨੀ ਅਮਾਉਂਟ ਹੋ ਗਈ ਹੈ ਟੋਟਲ ਉਹਦੇ ਹਿਸਾਬ ਨਾਲ ਤੇ 1 ਲੱਖ 1 ਕਰੋੜ ਤੇ 8 ਲੱਖ ਰੁਪਈਆ ਬਣੇ 1 ਕਰੋੜ ਤੇ 8 ਲੱਖ ਰੁਪਏ ਦੀ ਜਿਹੜੀ ਠੱਗੀ ਬਣੀ ਹੈ ਮੱਜੀ ਹੈ ਜਿਹੜੀ ਪੇਮੈਂਟ ਕੀਤੀ ਹੈ ਤੁਸੀਂ ਉਹ ਬਾਈ ਕੈਸ਼ ਦਿੱਤੀ ਹੈ ਜਾਂ ਬੈਂਕ ਤੋਂ ਦਿੱਤੀ ਬੈਂਕ ਥਰੂ ਦਿੱਤੀ ਆ ਬੰਦਿਆਂ ਨੇ ਕੈਸ਼ ਦਿੱਤੀ ਆ ਅਧਿਆਪਕਾਂ ਦੇ ਅਕਾਊਂਟ ਚ ਪਾਏ ਤਹੇ ਚੈੱਕ ਹਨ ਉਹ ਪਹਿਲਾਂ ਸਾਡਾ ਥੋੜਾ ਬੜਾ ਰੋਲਾ ਪਾਵੇ ਭਾਈ ਸਾਨੂੰ ਵਿਆਜ ਵਾਲੇ ਬੜੇ ਤੰਗ ਕਰਦੇ ਨੇ ਇਹਨਾਂ ਸਾਨੂੰ ਲੱਖ ਲੱਖ ਦੇ ਚੈੱਕ ਦਿੱਤੇ ਵੀ ਤੁਸੀਂ ਜਿਹੜਾ ਜਿਹੜਾ ਵਿਆਜ ਹੈਗਾ ਤੂੰ ਵੀ ਦੇ ਦਿਓ ਜਿਹੜੋ ਤਰੀਕ ਹੈ ਤੇ ਮੜਕਿਆ ਚੈੱਕ ਸਾਡੇ ਜੇਬ ਚ ਉਹਦੇ ਵਿੱਚ ਆਦੇ ਪੈਸੇ ਨਾਲ ਚੈੱਕ ਨਾਲ ਲਾਇਓ ਤੇ ਤੁਹਾਨੂੰ ਪੈਸੇ ਦੇ ਦਿੰਨੇ ਇਹ ਗੱਲ ਹੋਈ ਚੌਥਾ ਮਹੀਨਾ ਫੇਰ ਚੜ ਗਿਆ ਜਿਹੜੇ ਚੈੱਕ ਦਿੱਤੇ ਨੇ ਉਹ ਕਿਸ ਨੇ ਦਿੱਤੇ ਨੇ ਜਨਰਲ ਸਿੰਘ ਦੇ ਨਾਂ ਤੇ ਜਨਰਲ ਸਿੰਘ ਦੇ ਨਾਂ ਤੇ ਹਾਂਜੀ ਹਾਂਜੀ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੰਗਦੇ ਇਹੋ ਹੀ ਆ ਕਿ ਸਾਡੇ ਪਾਸਪੋਰਟ ਵੀ ਦੇ ਦੇਣ ਸਾਡੇ ਪਾਸਪੋਰਟ ਵੀ ਇਹਨਾਂ ਕੋਲ ਆ ਤੇ ਸਾਡੇ ਕਿੰਨੇ ਜਣਿਆਂ ਦੇ ਪਾਸਪੋਰਟ ਨੇ ਸਾਰੇ 15 ਜਣਿਆਂ ਦੇ ਪਾਸਪੋਰਟ 15 ਜਣਿਆਂ ਦੇ ਹਾਂਜੀ ਤੇ ਜੀ ਤੁਸੀਂ ਮਿਲੇ ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਵੀ ਬਰਾ ਮੀਟਿੰਗ ਰੱਖੀ ਹੈ ਨਾ ਅੱਛਾ ਜੀ ਫਿਰ ਇਹ ਕਰਕੇ ਟਾਈਮ ਜ਼ਿਆਦਾ ਨਹੀਂ ਗਿਆ ਜਦੋਂ ਮੈਡਮ ਮਿਲਦੀ ਇਹਦਾ ਇਹਦਾ ਬੱਚਾ 8-9 ਸਾਲ ਦਾ ਨੇ ਬੁਰਦੀ ਚ ਪਾਲਿਆ ਨਾ ਵਾ ਇਹਦੇ ਕਿਹੜਾ ਬਾਬੇ ਸ਼ਹੀਦਾਂ ਨੂੰ ਮੇਰਾ ਮੂੰਹ ਆ ਤੇ ਜੇ ਮਤਾਨਾ ਕੋ ਠੱਗੀ ਕਰਾ ਚ ਕੋ ਫੇਰਾ ਤੇ ਨਹੀਂ ਕਰਾ ਦਫਤਰ ਕਿੱਥੇ ਬਣਾਇਆ ਸੀ ਇਹਨਾਂ ਨੇ ਦਫਤਰ ਬਲਦੇਵ ਸਿੰਘ ਦੇ ਘਰੇ ਬਣਾਇਆ ਹੈ ਕਿਹੜੀ ਜਗ੍ਹਾ ਦੀ ਜਗ੍ਹਾ ਹੈ ਪਹਿਲਾ ਸੰਦੂਕ ਲੋਣੀ ਬਣਾਇਆ ਹੈ ਸ਼ਾਟੇ ਸ਼ਾਟੇ ਮੁੜ ਕੇ ਇਹਨਾਂ ਉੱਥੇ ਹੀ ਪਰੇ ਇੱਕ ਬਸੰਤ ਆਇਆ ਮੈਨੂੰ ਨਾਲ ਹੀ ਉੱਥੇ ਡਾ ਕੇ ਮੁੜ ਕੇ ਇਥੋਂ ਜਿੱਦਾਂ ਰੋਲਾ ਪਿਆ ਬੰਦਿਆਂ ਨੇ ਪਾਇਆ ਤੇ ਉਹ ਘਰ ਵਾਲੇ ਨੇ ਕੱਢ ਦਿੱਤਾ ਵੀ ਪਾਉ ਵੀ ਲੈ ਹੋ ਜੇ ਪੁਲਿਸ ਕੰਪਲੇਂਟ ਕਰਾਇਆ ਹੈ ਇਹਦੇ ਕਮਿਸ਼ਨ ਸਾਹਿਬ ਨੇ ਰਿਕਾਰਡ ਦਿੱਤੀ ਹੈ ਜੀ ਇੱਕ ਮਹੀਨੇ ਦੇ 5 ਦਿਨ ਹੋ ਗਏ ਅੱਜ ਅੱਛਾ ਤੇ ਕੋਈ ਕਿਸੇ ਨੇ ਕੋਈ ਸਫਾਰਸ਼ ਨਹੀਂ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਰਵਾਈ ਯਾਰ ਤੇ 1 ਰੁਪਏ ਹਰ ਕਿੰਮੜ ਕੇ ਦੇ ਰਹੇ ਹਾਂ ਤਾਂ ਕਿ ਪ੍ਰਦਰਸ਼ਨ ਹੈ ਨਹੀਂ ਹੁੰਦੀ ਫਿਰ ਤੁਹਾਡੇ ਵੱਲੋਂ ਕੀ ਕੀਤਾ ਜਾਏ ਫਿਰ ਅਸੀਂ ਕਿਸਾਨ ਜੁੜੀਆਂ ਨਾਲ ਅੱਗੇ ਬੇਨਤੀ ਕੀਤੀ ਆ ਕਿ ਭਾਈ ਸਾਡੀ ਮਦਦ ਕੀਤੀ ਜੀ ਸਾਨੂੰ ਹਰਬੰਸ ਲਾਲ ਕਿੱਥੇ ਰਹਿਣ ਵਾਲੇ ਤੁਸੀਂ ਮੈਂ ਕੋਟ ਖਾਲਸਾ ਅਚਕੀ ਠੱਗੀ ਹੋਈ ਤੁਹਾਡੇ ਨਾਲ ਸਰ ਮੈਨੂੰ ਉਹਨਾਂ ਨੇ ਚਾਂਸਾ ਦਿੱਤਾ ਵੀ ਮੈਂ ਯੂਕੇ ਭੇਜਦਾ ਗਏ ਮਿਲੋ ਇਹਨਾਂ ਨੇ ਬਲਦੇਵ ਸਿੰਘ ਅੱਛਾ ਜੀ ਬਕਵਿੰਦਰ ਕੋਹ ਕਿੰਨੇ ਪੈਸੇ ਦਿੱਤੇ ਤੁਸੀਂ 18 ਲੱਖ ਰੁਪਏ 18 ਲੱਖ ਆਹ 22 ਕੈਸ਼ ਦਿੱਤਾ ਮੈਨੂੰ ਉਹਨੇ ਲੱਖ ਰੁਪਏ ਚੈੱਕ ਦਿੱਤਾ ਮੁੜ ਕੇ ਵਾਪਸ ਕਰ ਜੀ ਤੁਹਾਨੂੰ ਲੱਖ ਲੱਖ ਕਰਕੇ ਵਾਪਸ ਦੇ ਦਾਂਗੇ ਅੱਛਾ ਜੀ ਤੇ ਅਸੀਂ ਚੈੱਕ ਲਾਇਆ ਬੈਂਕ 'ਚ ਉਹਦਾ ਨੀਮੂ ਮੇਰੇ ਕੋਲ ਪਿਆ ਹੈ ਅੱਛਾ ਜੀ ਪਰ ਮੈਨੂੰ ਕੋਈ ਸੁਨਵਾਈ ਨੂੰ ਚੈੱਕ ਪਾਸ ਨਹੀਂ ਹੋਇਆ ਪੁਲਿਸ ਕੰਪਲੇਂਟ ਪੁਲਿਸ ਕੰਪਲੇਂਟ ਕੀਤੀ ਸਰ 75 ਜਨਮਰ ਨੰਬਰ ਕਰੇ ਚ ਕੁਸ਼ਣ ਦੇ ਉਹਨਾਂ ਨੇ ਉਹ ਕਾਰਵਾਈ ਕਰਨ ਦੀ ਪਰਚਾ ਘਟਾਓ ਤੇ ਫਿਰ ਅਸੀਂ ਕਿਸਾਨ ਜੁੜੀ ਨਗੇ ਬੇਨਤੀ ਕੀਤੀ ਵੀ ਸਾਡੀ ਮਦਦ ਕੀਤੀ ਜਾ ਮਾਰ ਕੀ ਕਰਦੇ ਵੀ ਸਾਡੇ ਪੈਸੇ ਵਾਪਸ ਮਿਲੇ ਜਾਣ ਤੁਹਾਡਾ ਪਾਸਵਰਡ ਮਿਲੇ ਜਾ ਕਿੰਨੇ ਕ ਬੰਦੇ ਹੈਗੇ ਜਿਨ੍ਹਾਂ ਦਾ ਸੱਜੀ ਬਚੀ 15 ਬੰਦੇ ਸੀ ਸਰ ਸਾਰੇ ਲੋਕਲ ਹੀ ਹੈ ਏਜੰਟ ਕਿੰਨੇ 파ਟਨਰ ਹੈਗੇ ਏਜੰਟ ਤਿੰਨੇ ਜਾਣੇ ਸਰ ਅਕਵਿੰਦਰ ਕੋਰ ਵਾਈਫ ਆਫ ਜਰਨੈਲ ਸਿੰਘ ਆਫ ਗੋਲਡੀ ਤੇ ਬਲਦੇਵ ਸਿੰਘ ਬਲਦੇਵ ਬਲਦੇਵ ਸਿੰਘ ਥਰੂ ਉਹਦੇ ਘਰ ਹੀ ਪੈਸੇ ਦਿੱਤੇ ਆ ਸਾਨੂੰ ਸਾਰੀਆਂ ਰਿਕਾਰਡਿੰਗਾਂ ਟਿਕਟਾਂ ਸਭ ਕੁਝ ਸਾਡੇ ਕੋਲ ਹੈਗਾ ਠੀਕ ਉਹ ਤੇ ਮੈਂ ਦਿਖਾ ਦਨੇ ਟਿਕਟਾਂ ਨਹੀਂ ਇਹ ਬਾਰੇ ਕੋਈ ਆਪਣੇ 18 ਕ ਪੇੜ ਤਾਂ ਹੈਗੇ ਨੇ ਇਹਨਾਂ ਬੰਦਿਆਂ ਬਾਕੀ ਤਾਂ ਫਰਦਾਂ ਸ਼ੁਰੂ ਹੋਈ ਜਾਂਦੀ ਹੈ 15 ਇਹ ਦਰਖਾਸਤ ਹੈ 15 ਇਹ 13 ਪੀੜ ਤੇ ਇੱਕ ਦਰਖਾਸਤ ਵਿੱਚ ਹੀ ਨੇ ਤਿੰਨ ਦਰਖਾਸਤਾਂ ਐਕਸਟਰਾ ਜਿਵੇਂ ਮੰਦੀ ਮੈਂ ਸਾਰੇ ਦੇ ਬਿਆਨ ਲਿਖ ਰਿਹਾ ਹਾਂ ਤੇ ਜੋ ਵੀ ਹਲਾ ਸਾਹਮਣੇ ਆਉਣਗੇ ਉਸ ਤੱਕ ਇੱਕ ਦੋ ਦਿਨ ਦੀ ਰਿਪੋਰਟ ਫਿੱਟ ਕਰਾਂਗੇ ਕਿੰਨੇ ਜਣਾਂ ਦੇ ਖਿਲਾਫ ਕੰਪਲੇਨਟ ਦਿੱਤੀ ਹੈ ਨਾ ਪੀੜ ਕੋਲ ਚਾਰ ਜਣਾਂ ਦੇ ਖਿਲਾਫ ਚਾਰ ਜਣਾਂ ਦੇ ਦੋ ਦਿਨਾਂ ਨਾਲ ਅਣਖਤੇ ਹੋਏ ਲਗਾਏ ਨੇ ਇਹ ਬਿਆਨ ਦਾ ਨਾਮ ਲਖਾਏ ਨਹੀਂ ਇਹਨਾਂ ਵਿੱਚ ਅੱਛਾ ਜੀ ਕਿੰਨੇ ਲੋਕਾਂ ਰੱਗੀ ਹੋਈ ਹੈ ਮਲੇਕ ਜੀ ਇਹਦੇ ਨਾਲੋਂ ਤਰ੍ਹਾਂ ਲੱਗ ਰਹੀ ਹੈ ਇੱਕ ਕੋਲ 18 ਕਨੈਟ ਮੇਰੇ ਕੋਲ ਪੇੜਤਾ ਇਹਨੂੰ ਸਰ ਕਿੰਨੀ ਅਮਾਉਂਟ ਕਿੰਨੀ ਰਸੀ ਗਈ ਇਹਨਾਂ ਵੱਲੋਂ ਅਮਾਉਂਟ ਤੇ ਆਪਣਾ ਰੱਖ ਕੇ ਬਿਆਨਬਾਜ਼ੀ ਹੋ ਰਹੀ ਹੈ ਇਹ ਬਾਈ ਜੱਫਰ ਕਰਤੇ ਜਾ ਰਹੇ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਸੀਂ ਮੈਂ ਬਿਆਰ ਦੇਣ ਦੋਵਾਂ ਤਰ੍ਹਾਂ ਨੂੰ ਪੁੱਛਾ ਹਾਂ ਤੇ ਕੁਝ ਕਰਤਾ ਕੀਤਾ ਕੀਤਾ ਜਾ ਰਿਹਾ ਵਾ ਕੋਈ ਆਦਮੀ ਜੇ ਪੇੜਦੇ ਦੇ ਹਾਜ਼ਰ ਹੋਣ ਵਾਲੇ ਬਾਕੀ ਆ ਉਹਨਾਂ ਦੀ ਵੇਟ ਕੀਤੀ ਜਾ ਰਹੀ ਹੈ ਉਹ ਕੁਤ ਮਗਰ ਕੋ ਰੱਖੇ ਤੇ ਦੂਜੀ ਪਾਰਟੀ ਦਾ ਸਬਰ ਕੋਇਆ ਤੁਹਾਡਾ ਜੀ ਹਾਂ ਬਿਲਕੁਲ ਉਹਨੇ ਬਿਆਨ ਹੋ ਗਏ ਬਿਆਨ ਹੋ ਗਏ ਉਹਨਾਂ ਦਾ ਕੀ ਕਹਿਣਾ ਜੀ ਉਹ ਇਹ ਕਿਤੇ ਆਪਣਾ ਆਪਣੇ ਨੂੰ ਨੋਟ ਦੱਸ ਦਿੰਨੇ ਹਾਂ ਜੀ ਤਾਂ ਹਾਂਜੀ ਬਾਕੀ ਜੋ ਹਲਾ ਸਾਹਮਣੇ ਹੋਣਗੇ ਦਸਤਾਵੇਜ਼ ਪੁੱਤਾਂ ਦੇ ਇਹਨਾਂ ਦੇ ਕੋਲ ਜੀ ਉਹਨਾਂ ਦੇ ਚੈੱਕ ਵੀ ਨੇ ਇਹਨਾਂ ਦੇ ਕੋਲ ਸਾਰੀ ਡਿਟੇਲ ਵੀ ਹੈ ਜਿਹੜੀ ਇਹਨਾਂ ਨੇ ਪੇਮੈਂਟ ਕੀਤੀ ਉਹਨਾਂ ਨੇ ਉਹ ਇਹ ਤੇ ਵਿਦਵਾਨੀ ਜੇ ਚੈੱਕ ਹੈਗੇ ਤੇ ਉਹਦੇ ਬਾਰੇ ਮੈਂ ਨਹੀਂ ਕੁਝ ਨਹੀਂ ਜਿਹੜੀ ਇਹਨਾਂ ਨੇ ਪੇਮੈਂਟ ਕੀਤੀ ਹੈ ਬਾਈ ਚੈੱਕ ਉਹਨਾਂ ਦੇ ਬੈਂਕ ਥਰੂ ਜਿਹੜੀ ਟ੍ਰਾਂਸਫਰ ਹੋਈ ਹੈ ਉਹ ਸਾਰੇ ਸਬੂਤ ਇਹਨਾਂ ਕੋਲ ਹੈਗੇ ਆ ਹਾਂਜੀ ਆ ਪੇਸ਼ ਕਰਨ ਮੇਰੇ ਕੋਲ ਮੈਂ ਵੈਸੇ ਚੈੱਕ ਕਰਾਂਗਾ ਸਬੂਤ ਇਹਨਾਂ ਦਾ ਕਰਾਂਗੇ ਠੀਕ ਠੀਕ ਹੈ